New vlog. ਤੁਹਾਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਲੋਹੜੀ ਏ ਤੇ
ਠੰਡ ਵੀ ਬਹੁਤ ਜ਼ਿਆਦਾ ਹੈ।
कैसे आप? आज लोहड़ी का त्योहार है।
ਤੇ ਅੱਜ ਕਿਵੇਂ ਗੁੱਡੀਆਂ ਚੜਾਓਗੇ ਕਿ ਗੁੱਡੇ ਚੜਾਓਗੇ ਕਿ ਲੋਹੜੀ ਮੰਗਣ ਜਾਓਗੇ?
ਗੁੱਡੇ।
ਗੁੱਡੇ ਚੜਾਓਗੇ। ਤੇ ਕਿਵੇਂ ਅੱਜ ਲੋਹੜੀ?
ਲੋਹੜੀ ਵਧੀਆ।
ਸ਼ਾਮ ਨੂੰ ਲੋਹੜੀ ਮਚਾਉਣੀ ਵੀ ਹੈ, ਜੋੜਨੀ ਵੀ ਹੈ?
ਹਾਂ।
ਹੈਂ?
ਹਾਂਜੀ।
ਤੇ ਫਿਰ ਆਪਾਂ ਉਦੋਂ ਦਿਖਾਵਾਂਗੇ ਨਾ ਸਾਰਿਆਂ ਨੂੰ।
ਹਾਂਜੀ।
ਹੋਰ?
ਵਧੀਆ।
ਠੀਕ ਠਾਕ?
ਹਾਂ, ਠੀਕ।
ਤੇ ਕਿਵੇਂ ਫਿਰ, ਕਿਵੇਂ ਲੱਗਿਆ ਅੱਜ ਲੋਹੜੀ ਦਾ ਤਿਉਹਾਰ ਹੈ ਤੇ ਕਿਵੇਂ ਅੱਜ ਮਾਹੌਲ ਕਿਵੇਂ?
ਵਧੀਆ ਮਾਹੌਲ ਹੈ।
ਵਧੀਆ।
ਵਧੀਆ।
ਹੋਰ ਚੱਲ। ਹਾਂ, ਹੋਰ ਕਿਵੇਂ ਅੱਜ ਲੋਹੜੀ ਦਾ ਤਿਉਹਾਰ ਆ ਤੇ ਕਿਵੇਂ ਅੱਜ ਕੀ ਗੁੱਡੀਆਂ ਚੜਾਉਣੀਆਂ ਕਿ ਲੋਹੜੀ ਮੰਗਣ ਜਾਣਾ?
ਗੁੱਡੀਆਂ ਚੜਾਉਣੀਆਂ।
ਹੋਰ?
ਹੋਰ ਕੁਛ ਨਹੀਂ।
ਦੱਸੋ।
ਗੱਟੂ ਲਿਆਂਦੇ ਕੱਲ੍ਹ ਚਾਈਨਾ ਦੇ।
ਚਾਈਨਾ ਦੇ? ਕਿੱਥੋਂ ਮਿਲੇ ਆ?
ਪਿੰਡੋਂ ਹੀ ਮਿਲ ਜਾਂਦੇ ਆ।
ਮਿਲ ਜਾਂਦੇ ਆ। ਤੇ ਕਿਹੜੀ ਦੁਕਾਨ ਤੋਂ?
ਦੁਕਾਨ ਸਾਡੇ ਹੈ ਪਿੰਡ।
ਦੱਸ, ਨਾਂ ਤਾਂ ਦੱਸੇਂਗਾ ਵੀ। ਹਾਂਜੀ ਦੋਸਤੋ, ਆਪਾਂ ਕਰ ਰਹੇ ਹਾਂ ਲੋਹੜੀ ਮਚਾਉਣ ਦੀ ਤਿਆਰੀ ਤੇ ਬਾਲਣ ਕੀਤਾ ਇਕੱਠਾ ਜੀ। ਉਹ ਵੀ ਲੋਹੜੀ ਵਾਸਤੇ ਬਾਲਣ ਲੈ ਕੇ ਆ ਰਹੇ ਨੇ ਤੇ ਲੈ ਕੇ ਆ ਰਹੇ ਨੇ ਪੱਠੇ। ਬਾਲਣ ਇਕੱਠਾ ਕੀਤਾ ਤੇ ਸ਼ਾਮ ਨੂੰ ਆਪਾਂ ਲੋਹੜੀ ਮਚਾਵਾਂਗੇ। ਤੁਹਾਨੂੰ ਆਪਾਂ ਦਿਖਾਉਣੇ ਆ ਰੇਹੜੀ, ਜਿਹਨੂੰ ਕਹਿ ਦਿੰਦੇ ਆ ਬੈਲ ਗੱਡੀ। ਰੇਹੜੀ ਦਿਖਾਈ ਤੁਹਾਨੂੰ ਆਵੇ। ਦੋਸਤੋ, ਸ਼ਾਮ ਦਾ ਵੇਲਾ ਆਹ ਦੇਖ ਸਕਦੇ ਕਿੰਨੀ ਧੁੰਦ ਪੈ ਗਈ, ਕੋਹਰਾ ਡਿੱਗਣਾ ਹੋ ਗਿਆ ਸ਼ੁਰੂ ਤੇ ਆਹ ਕਣਕਾਂ ਦੇ ਉੱਤੇ ਧੁੰਦ ਹੀ ਧੁੰਦ। ਅੱਜ ਲੋਹੜੀ ਦੀਆਂ ਰੌਣਕਾਂ ਲੱਗੀਆਂ ਹੋਈਆਂ ਨੇ।
ਜੱਟੀਏ ਨਾ ਜੋੜਾ ਨਾ ਜੁੜਦਾ ਜੱਟੀਏ, ਉਹ ਸਹੇਲੀਆਂ ਤੇ ਚੇਲੀਆਂ ਨੇ ਛੱਡ ਜਾਂਦੀਆਂ। ਲੈ ਦੇ ਕੇ ਮਿੱਤਰਾਂ ਨੂੰ ਬਚਣਾ ਬਚਾਉਣਾ ਹੋਵੇ, ਲੈ ਦੇ ਕੇ ਮਿੱਤਰਾਂ ਨੂੰ।
ਆ ਵੇਖੋ, ਅੱਜ ਲਾਤੀ ਲੋਹੜੀ ਮਚਾਈ ਆ ਤੇ ਸਾਰੇ ਬੱਚੇ ਦੇਖ ਸਕਦੇ ਤੁਸੀਂ।
ਹੈਪੀ ਲੋਹੜੀ ਮੇਰੇ ਵੱਲੋਂ ਸਾਰਿਆਂ ਨੂੰ।
Same to you.
ਓਏ ਪਰਾਂ ਜਲਦੀ ਪਰਾਂ।
Lohri, Lohri, happy Lohri. ਅੱਜ ਲੋਹੜੀ ਦੇ ਤਿਉਹਾਰ ਤੇ ਲੋਹੜੀ ਮਚਾਈ ਗਈ ਤੇ ਸਾਰੇ ਖੁਸ਼ੀ ਨਾਲ। ਸਾਰੇ ਇਸ ਟਾਈਮ ਲੋਹੜੀ ਤੇ। ਸੁੰਦਰੀਆ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਬੋਝਾ ਪਾਟਾ, ਕੁੜੀ ਦਾ ਜੀਵੇ ਚਾਚਾ। ਅੱਜ ਗਾਉਂਦੇ ਸਾਰੇ ਮੈਲੇ ਲੋਹੜੀ। ਇਹ ਆ ਲੋਹੜੀ ਅੱਜ ਮਚਾਈ।
ਹੁਣ ਜਾਂਦੀ ਵੇ ਦੇਦੀ ਨਹੀਂ ਵਸਤੀ ਦੇ।
ਲੋਹੜੀ, ਇਹ ਸਾਡੇ ਪਿੰਡ ਦੀ ਲੋਹੜੀ ਮਨਾ ਰਹੇ ਅਸੀਂ ਸਾਰੇ ਖੁਸ਼ੀਆਂ ਨਾਲ। ਓਏ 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 ਓਏ! ਸਾਰੇ ਬੱਚੇ, ਬਜ਼ੁਰਗ, ਸਾਰੀਆਂ ਭੈਣਾਂ ਲੋਹੜੀ ਦੀ ਖੁਸ਼ੀ 'ਚ ਝੂਮ
ਰਹੇ ਨੇ, ਸੇਕਾ ਵੱਜ ਰਿਹਾ।
ਇਹ ਆ ਸਾਡੇ ਪਿੰਡ ਦੀ ਲੋਹੜੀ। ਹਮੇਸ਼ਾ ਦੀ ਤਰ੍ਹਾਂ ਇੱਕ ਬਹੁਤ ਵੱਡੀ ਲੋਹੜੀ ਜੋੜੀ ਜਾਂਦੀ ਹੈ ਤੇ ਬਾਅਦ 'ਚ ਉਹਨੂੰ ਅਗਨੀ ਭੇਟ ਕੀਤੀ ਜਾਂਦੀ ਹੈ। ਇਹ ਆ ਪਿੰਡ ਗੱਟੀ ਰਾਜੋਕੇ, ਫਿਰੋਜ਼ਪੁਰ ਹੁਸੈਨੀ ਵਾਲੇ ਬਾਰਡਰ ਤੇ ਸਾਡੇ ਪਿੰਡ ਦੀ ਲੋਹੜੀ ਜੋ ਬੜੀ ਧੂਮ-ਧਾਮ ਨਾਲ ਮਨਾਈ ਜਾਂਦੀ ਆ।
ਵਿਚਾਰਾ ਦੁੱਲਾ ਭੱਟੀ ਵਾਲਾ, ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਨੰਬਰਦਾਰਾ ਲੁੱਟੀ, ਫਿਰ ਭੋਲੇ ਲੈ, ਇੱਕ ਭੋਲਾ ਰਹਿ ਗਿਆ, ਭਾਈ ਫੜ ਕੇ ਲੈ ਗਿਆ। ਮੇਰਾ ਡੰਡਾ ਹੈ, ਮੇਰਾ ਗੰਜਾ ਹੈ, ਪੰਜਾਬੀ ਦੀ ਦਾਲ ਹੈ, ਮਿਰਚ ਵਾਲਾ ਵਾਲ ਹੈ। ਧੀ ਵਿਆਹੀ ਸਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੀ, ਭੋਲਾ ਰਹਿ ਗਿਆ, ਮਾਰਿਆ ਡੰਡਾ, ਹੋ ਗਿਆ ਗੰਜਾ।
ਬਾਬਾ ਸੁੱਚਾ ਸਿੰਘ ਦੇ ਘਰ ਲੋਹੜੀ ਬਲਦੀ ਹੋਈ।
ਬਹੁਤ ਮਜ਼ੇਦਾਰ ਲੋਹੜੀ।
ਬਹੁਤ ਨਜ਼ਾਰੇ ਲੈ ਰਹੇ ਨੇ ਜਵਾਕ।
ਨਾਲ ਉਧਰ ਘੁਮਾ ਦੇ।
ਤੇ ਲੋਹੜੀ ਬਾਲੀ ਏ, ਵਲੌਗਰ।
ਵਲੌਗ ਕਰਾਇਆ।
ਲੋਹੜੀ ਦੇ ਪਵਿੱਤਰ ਤਿਉਹਾਰ ਤੇ ਸਾਰੇ ਮੌਜੂਦ ਨੇ। ਲੋਹੜੀ ਦੇ ਗੀਤ ਗਾਏ ਜਾਂਦੇ ਨੇ ਅਤੇ ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਸਾਰਾ ਪਰਿਵਾਰ ਹੀ ਇਸ ਤਰ੍ਹਾਂ ਖਲੋ ਕੇ।